ਕਾਂਗਰਸ ਪਾਰਟੀ ਹਾਏ ਹਾਏ! ਹਾਏ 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 ਹਾਏ! ਰਾਜਾ ਵੜਿੰਗ ਹਾਏ ਹਾਏ! ਹਾਏ ਹਾਏ ਹਾਏ! ਰਾਜਾ ਕੀ ਹਾਲ ਆ? ਫੜੋ। ਆ ਵੇਖੋ। ਰਾਜਾ ਵੜਿੰਗ ਹਾਏ ਹਾਏ!
ਜੈ ਭੀਮ, ਜੈ ਭਾਰਤ। ਸੋ ਮੇਰਾ ਨਾਮ ਸੁਮਿਤ ਕਾਲੀ ਹੈ ਜੀ। ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ 1964 ਦਾ ਰਾਸ਼ਟਰੀ ਸੰਚਾਲਕ ਹਾਂ। ਸੋ ਆਪ ਜੀ ਨੂੰ ਪਤਾ ਹੈ ਕਿ ਲਗਾਤਾਰ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਾਂਗਰਸ ਪਾਰਟੀ ਦਾ ਜਿਹੜਾ ਨੁਮਾਇੰਦਾ ਵਾ ਤੇ ਰਾਜਾ ਵੜਿੰਗ, ਜਿਹਨੇ ਦਲਿਤ ਭਾਈਚਾਰੇ ਬਾਰੇ ਟਿੱਪਣੀ ਕੀਤੀ, ਸਾਡੇ ਵਾਲਮੀਕੀ ਮਜ਼੍ਹਬੀ ਭਾਈਚਾਰੇ ਬਾਰੇ ਉਹਨੇ ਇੱਕ ਟਿੱਪਣੀ ਕੀਤੀ ਕਿ ਸਾਡੇ ਜਿਹੜੇ ਸਮਾਜ ਨੂੰ, ਸਾਡੀ ਜਾਤੀ ਨੂੰ ਟਾਰਗੇਟ ਕੀਤਾ। ਔਰ ਅਸੀਂ ਅੱਜ ਉਹਦਾ ਜਿਹੜਾ ਵਾ ਹਾਲ ਗੇਟ ਦੇ ਵਿੱਚ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ 1964 ਤੋਂ ਅਸੀਂ ਇਹਦਾ ਅੱਜ ਪੁਤਲਾ ਫੂਕਿਆ। ਅੱਜ ਉਹਦੀ ਸ਼ਵ ਯਾਤਰਾ ਕੱਢੀ ਆਪਾਂ ਔਰ ਜੋ ਰੀਤੀ ਰਿਵਾਜ ਸੰਸਕਾਰਾਂ ਦੇ ਹੁੰਦੇ ਆ, ਅੱਜ ਉਹਦਾ ਪੂਰਾ ਸੰਸਕਾਰ ਕੀਤਾ ਰੀਤੀ ਰਿਵਾਜਾਂ ਦੇ ਨਾਲ। ਔਰ ਜਿਹੜਾ ਵੀ ਭਾਰਤ ਦੇਸ਼ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਵਾ, ਜਦੋਂ ਵੀ ਉਹ ਸਰਕਾਰ ਬਣਾਉਂਦੀ ਆ ਤੇ ਉਹ ਹਮੇਸ਼ਾ ਹੀ ਦਲਿਤ ਭਾਈਚਾਰੇ ਨੂੰ ਨਾਲ ਲੈ ਕੇ ਹੀ ਬਣਾਉਂਦੀ, ਕਿਉਂਕਿ ਦਲਿਤ ਭਾਈਚਾਰੇ ਦੀ ਜਿਹੜੀ ਆਬਾਦੀ ਉਹ ਸਭ ਤੋਂ ਜ਼ਿਆਦਾ ਭਾਰਤ ਦੇਸ਼ ਦੇ ਵਿੱਚ ਹੈਗੀ ਆ। ਸੋ ਅੱਜ ਸਾਡੀ ਜਿੰਨੀ ਵੀ ਯੂਥ ਟੀਮ ਆ, ਜਿਸ ਤਰ੍ਹਾਂ ਬੁੱਗਾ ਜੀ, ਵਿਕਰਮ ਜੀ ਆ, ਇਹ ਜਨਕ ਜੀ ਆ, ਇਹ ਆਪਣੇ ਸੋਨੂ, ਦਲਜੀਤ ਸਿੰਘ ਸੋਨੂ ਜੀ ਆ, ਔਰ ਸਾਡੇ ਜਿੰਨੇ ਵੀ ਭਰਾ ਅੱਜ ਯੂਥ ਦੇ ਜਿੰਨੇ ਵੀ ਸਾਰੇ ਇਕੱਠੇ ਹੋਏ ਆ, ਔਰ ਇਹਨਾਂ ਦੇ ਵਿੱਚ ਰੋਸ਼ ਹੀ ਕਿ ਜਿਹੜਾ ਵੀ ਸਾਡੇ ਦਲਿਤ ਭਾਈਚਾਰੇ ਨੂੰ ਕੋਈ ਮਾੜਾ ਕਹੇਗਾ, ਉਹਦਾ ਹਮੇਸ਼ਾ ਹੀ ਅਸੀਂ ਲੋਕ ਵਿਰੋਧ ਕਰਾਂਗੇ।
ਪਰ ਕਈ ਦਲਿਤ ਸਮਾਜ ਦੇ ਆਗੂ ਬਹੁਤ ਸੀਨੀਅਰ ਹੈ, ਸਾਬਕਾ ਚੰਨੀ ਹੈ, ਡਾਕਟਰ ਰਾਜਕੁਮਾਰ ਵੇਰਕਾ, ਪਰ ਉਹਨਾਂ ਵੱਲੋਂ ਕਿਹਾ ਗਿਆ ਵੀ ਗਲਤੀ ਨਾਲ ਉਹਦੇ ਕੋਲ ਕਿਹਾ ਗਿਆ ਤਾਂ ਮਾਫੀ ਮੰਗ ਲਈ, ਮਾਫੀ ਦੇਣੀ ਚਾਹੀਦੀ ਹੈ।
ਦੇਖੋ ਜੀ, ਗੱਲ ਪਤਾ ਕੀ ਹੈ, ਇਹ ਤੇ ਉਹਨਾਂ ਦੇ ਨੁਮਾਇੰਦੇ ਆ ਜੀ, ਕਾਂਗਰਸ ਪਾਰਟੀ ਦੇ ਨੁਮਾਇੰਦੇ ਆ, ਉਹ ਤੇ ਇਸ ਕਰਕੇ ਉਹਦੀ ਗੱਲ ਰੱਖਦੇ ਆ, ਕਿਉਂਕਿ ਹਮੇਸ਼ਾ ਹੀ ਸਾਡਾ ਸਮਾਜ ਦਾ ਜਿਹੜਾ ਵੀ ਕੋਈ ਆਗੂ ਆ, ਉਹ ਜਦੋਂ ਕੋਈ ਵੱਡੀ ਪਦਵੀ ਤੇ ਚੱਲ ਜਾਂਦਾ, ਉਹ ਆਪਣੇ ਸਮਾਜ ਨੂੰ ਭੁੱਲ ਜਾਂਦਾ ਵਾ। ਔਰ ਅੱਜ ਇਹ ਆਪਣੇ ਸਮਾਜ ਨੂੰ ਭੁੱਲੇ ਆ, ਕਿਉਂਕਿ ਜਿਹੜੇ ਕੁਰਸੀਆਂ ਤੇ ਇਹ ਲੋਕ ਬੈਠੇ ਨੇ, ਇਹ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਹੈ, ਕਾਂਗਰਸ ਦੀ ਕੋਈ ਦੇਣ ਨਹੀਂ ਹੈਗੀ। ਤੇ ਇਹ ਜਿਹੜੀ ਬਾਬਾ ਸਾਹਿਬ ਅੰਬੇਡਕਰ ਨੇ ਹੀ ਅੱਜ ਚੰਨੀ ਸਾਹਿਬ ਨੂੰ ਜਾਂ ਹੋਰ ਵੀ ਸਾਡੇ ਜਿੰਨੇ ਵੀ ਲੀਡਰ ਆ ਐਸਸੀ ਸਮਾਜ ਦੇ, ਉਹਨਾਂ ਸਾਰਿਆਂ ਨੂੰ ਇਸ ਜਿਹੜੀ ਆ ਸੀਟਾਂ ਦੇ ਉੱਤੇ ਜਿਹੜਾ ਬਹਾਇਆ, ਐਮਐਲਏ ਜਾਂ ਐਮਪੀ ਜਾਂ ਕੌਂਸਲਰ ਜਾਂ ਮਿਨਿਸਟਰ ਬਣਾਇਆ, ਇਹ ਬਾਬਾ ਸਾਹਿਬ ਦੀ ਦੇਣ ਆ।
ਮੰਗ ਕੀ ਹੈ ਜੀ?
ਮੰਗ ਇਹੋ FIR ਦਰਜ ਹੋ ਗਈ ਹੈ ਜੀ।
FIR ਤਾਂ ਦਰਜ ਹੋ ਗਈ ਹੈ ਨਾ?
ਅਸੀਂ ਇਹੋ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾਵੇ ਔਰ ਵਾਲਮੀਕੀ ਸਮਾਜ ਨੂੰ ਜਿਹੜਾ ਵਾ ਵਿਸ਼ਵਾਸ 'ਚ ਲਿੱਤਾ ਜਾਵੇ, ਐਸਸੀ ਭਾਈਚਾਰੇ ਨੂੰ ਵਿਸ਼ਵਾਸ 'ਚ ਲਿੱਤਾ ਜਾਵੇ ਕਿ ਐਸਸੀ ਸਮਾਜ ਨੂੰ ਜਿਹੜਾ ਵੀ ਕੋਈ ਟਿੱਪਣੀ ਕਰੇਗਾ, ਉਹ ਕਦੀ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਲੀਡਰ ਆ ਤੇ ਚਾਹੇ ਉਹ ਮੰਤਰੀ ਆ ਤੇ ਚਾਹੇ ਉਹ ਸੰਤਰੀ ਆ।
ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ। ਮੇਰਾ ਨਾਮ ਦਲਜੀਤ ਸਿੰਘ ਸੋਨੂ ਨਾਹਰ, ਮੈਂ ਦੱਸਣਾ ਚਾਹੁੰਦਾ ਕਿ ਜਦੋਂ ਵੀ ਐਸਸੀ ਸਮਾਜ ਤੇ ਕੋਈ ਵੀ ਟਿੱਪਣੀ ਕਰਦਾ ਹੈ, ਉਹਦਾ ਹਸ਼ਰ ਇਹ ਹੁੰਦਾ ਵਾ ਕਿ ਜਦੋਂ ਵੀ ਸਮਾਜ ਚੰਗੇ ਰਸਤੇ ਜਾਂਦਾ ਹੈ ਤੇ ਇਹਨਾਂ ਨੂੰ ਦਿੱਕਤ ਹੁੰਦੀ ਹੈ ਕਿ ਉੱਚੇ ਅਹੁਦਿਆਂ 'ਤੇ ਕਿਉਂ ਪਹੁੰਚ ਗਏ ਆ। ਇੱਦਾਂ ਇਹ ਬੂਟਾ ਸਿੰਘ, ਸਰਦਾਰ ਬੂਟਾ ਸਿੰਘ ਜੀ ਬਾਰੇ ਗਲਤ ਬੋਲਿਆ ਤੇ ਇਹਦੀ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ ਤੇ ਇਹ 'ਤੇ ਪਰਚਾ ਦਰਜ ਹੋਣਾ ਚਾਹੀਦਾ, ਅਰੈਸਟ ਵੀ ਹੋਣੀ ਚਾਹੀਦੀ ਹੈ ਜੇ ਕੋਈ ਐਸਸੀ ਸਮਾਜ ਸਾਰਾ ਇੱਕ ਪਾਸੇ ਹੈ ਤੇ ਇਹ ਇਕੱਲਾ ਇੱਕ ਬੰਨੇ ਹੈ। ਮੈਂ ਹਮੇਸ਼ਾ ਹੀ ਬੋਲਦਾ ਇਹ, ਜਦੋਂ ਵੀ ਕੋਈ ਬੋਲਦਾ ਉਹਦੀ ਅਰੈਸਟ ਨਹੀਂ ਪੈਂਦੀ। ਕੋਈ ਪਾਰਟੀ ਦਾ ਨੁਮਾਇੰਦਾ ਹੈ, ਉਹਦੀ ਅਰੈਸਟ ਨਹੀਂ ਪੈਂਦੀ, ਲੇਕਿਨ ਐਸਸੀ ਸਮਾਜ ਇੱਕ ਪਾਸੇ ਹੋ ਗਿਆ, ਇਹ ਅਰੈਸਟ ਜ਼ਰੂਰ ਹੋਣੀ ਚਾਹੀਦੀ ਹੈ।
ਤਾਂ ਲੱਗਦਾ ਨਹੀਂ ਕਾਂਗਰਸ ਦਾ ਇੱਕ ਪੰਜਾਬ ਪ੍ਰਧਾਨ ਹੋਵੇ, ਇਹੋ ਜਿਹਾ ਐਸਸੀ ਭਾਈਚਾਰੇ ਵਾਸਤੇ ਸੋਚ ਰੱਖਦਾ ਹੋਵੇ, ਕਿੱਦਾਂ ਲੱਗਦਾ?
ਬਹੁਤ ਮਾੜੀ ਸ਼ਬਦ ਸ਼ਤਾਬਦੀ ਬੋਲੀ ਹੈ ਜੀ ਉਹਨੇ। ਉਹਨੂੰ ਇਸ ਸੋਚ ਵਾਸਤੇ ਰੱਖਿਆ ਕਿ 85% ਦੀ ਗਿਣਤੀ ਅੱਗੇ ਬੋਲ ਰਿਹਾ, ਲੇਕਿਨ ਇਹ ਇਕੱਲਾ ਇਨਸਾਨ ਹੈ ਜਿਹੜਾ ਇੰਨਾ ਗੰਦਾ ਬੋਲਿਆ।